ਦੀ ਵੱਡੀ ਖਬਰ, ਮਸ਼ਹੂਰ ਪੰਜਾਬੀ ਗਾਇਕ ਦਾ ਅ, ਦੀ ਮੌਤ ਹੋ ਗਈ ਹੈ। ਜੀ ਹਾਂ, ਡਿੰਪਲ ਰਾਜਾ ਦਾ ਦੇਹਾਂਤ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਪਠਾਨਕੋਟ ਦੇ ਰਹਿਣ ਵਾਲੇ ਨੇ ਡਿੰਪਲ ਰਾਜਾ ਔਰ ਅ, ਕਈ ਸੁਪਰ ਹਿੱਟ ਗੀਤ ਦੇ ਚੁੱਕੇ ਨੇ ਪੰਜਾਬੀ ਇੰਡਸਟਰੀ ਨੂੰ ਔਰ ਮੌਤ ਦੀ ਖਬਰ ਉਹਨਾਂ ਦੀ ਆਈ ਹੈ। ਦੱਸ ਦਈਏ ਕਿ ਦਿਲ ਦਾ ਦੌਰਾ ਪਿਆ ਹੈ ਔਰ ਅ, ਉਹਨਾਂ ਦੀ ਉਸ ਤੋਂ ਬਾਅਦ ਹਸਪਤਾਲ ਉਹਨਾਂ ਨੂੰ ਲਿਜਾਇਆ ਜਾਂਦਾ ਹੈ, ਜਿੱਥੇ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਤਾਂ ਪੰਜਾਬੀ ਸੰਗੀਤ ਜਗਤ ਦੇ ਵਿੱਚ ਇਸ ਦੇ ਨਾਲ ਸੋਗ ਦੀ ਲਹਿਰ ਫੈਲ ਗਈ ਹੈ। ਡਿੰਪਲ ਰਾਜਾ ਜੋ ਕਿ ਮਸ਼ਹੂਰ ਪੰਜਾਬੀ ਗਾਇਕ ਹੈ, ਤਾਂ ਉਹਨਾਂ ਦਾ ਦੇਹਾਂਤ ਹੋ ਗਿਆ ਹੈ। ਦੱਸ ਦਈਏ ਕਿ ਦਿਲ ਦਾ ਦੌਰਾ ਪੈਣ ਕਰਕੇ ਮੌਤ ਹੋਈ ਹੈ। ਪੰਜਾਬੀ ਸੰਗੀਤ ਜਗਤ ਨੂੰ ਕਈ ਵੱਡੇ ਗੀਤ ਦੇ ਚੁੱਕੇ ਨੇ। ਸੁਦੇਸ਼ ਕੁਮਾਰੀ, ਮਿਸ ਪੂਜਾ ਦੇ ਨਾਲ ਕਈ ਉਹਨਾਂ ਦੇ ਹਿੱਟ ਗੀਤ ਆ ਚੁੱਕੇ ਨੇ ਔਰ ਅ, ਹੁਣ ਉਹਨਾਂ ਦੀ ਮੌਤ ਦੀ ਖਬਰ ਆਈ ਹੈ। ਤਾਂ ਦੱਸ ਦਈਏ ਕਿ ਡਿੰਪਲ ਰਾਜਾ ਉਹ ਪੰਜਾਬੀ ਗਾਇਕ ਅ, ਜੋ ਉਸ ਦੌਰ ਦੇ ਵਿੱਚ ਚਰਚਾ ਦੇ ਵਿੱਚ ਆਇਆ ਸੀ ਜਦੋਂ ਰਿਐਲਿਟੀ ਸ਼ੋਜ਼ ਦਾ ਜ਼ਮਾਨਾ ਸੀ। ਆਵਾਜ਼ ਪੰਜਾਬ ਦੀ ਵਿੱਚੋਂ ਇਹ ਆਵਾਜ਼ ਨਿਕਲ ਕੇ ਸਾਹਮਣੇ ਆਉਂਦੀ ਹੈ ਉਸ ਸਮੇਂ ਜਿਸ ਸਮੇਂ ਅ, ਰੁਪਿੰਦਰ ਹਾਂਡਾ ਅਤੇ ਰੌਸ਼ਨ ਪ੍ਰਿੰਸ ਅ, ਆਵਾਜ਼ ਪੰਜਾਬ ਦੀ ਵਿੱਚੋਂ ਆਵਾਜ਼ ਪੰਜਾਬ ਦੀ ਬਣ ਕੇ ਨਿਕਲਦੇ ਨੇ, ਤਾਂ ਡਿੰਪਲ ਰਾਜਾ ਦੀ ਆਵਾਜ਼ ਵੀ ਉਸ ਸਮੇਂ ਲੋਕਾਂ ਦੇ ਵੱਲੋਂ ਕਾਫੀ ਪਸੰਦ ਕੀਤੀ ਜਾਂਦੀ ਹੈ। ਤਾਂ ਉਸ ਤੋਂ ਬਾਅਦ ਇੱਕ ਇੱਕ ਕਰਕੇ ਕਈ ਗੀਤ ਉਹਨਾਂ ਦੇ ਆਉਂਦੇ ਨੇ, ਕਈ ਅ, ਕੈਸੇਟਾਂ ਮਾਰਕੀਟ ਦੇ ਵਿੱਚ ਆਉਂਦੀਆਂ ਨੇ ਜਿਨ੍ਹਾਂ ਨੂੰ ਲੋਕਾਂ ਦੇ ਵੱਲੋਂ ਰਜਮਾ ਪਿਆਰ ਵੀ ਦਿੱਤਾ ਜਾਂਦਾ ਹੈ। ਇਸੇ ਲੜੀ ਦੇ ਵਿੱਚ ਸੁਦੇਸ਼ ਕੁਮਾਰੀ ਦੇ ਨਾਲ ਗੀਤ ਆਉਂਦਾ ਹੈ ਔਰ ਅ, ਮਿਸ ਪੂਜਾ ਜੋ ਕਿ ਉਸ ਅ, ਦਹਾਕੇ ਦੇ ਵਿੱਚ ਅ, ਉੱਭਰਦੀ ਆਵਾਜ਼ ਸੀ, ਤਾਂ ਉਸੇ ਨਾਲ ਵੀ ਅ, ਡਿੰਪਲ ਰਾਜਾ ਦਾ ਗੀਤ ਆਉਂਦਾ ਹੈ ਔਰ ਅ, ਹਿੱਟ ਗੀਤ ਉਹਨਾਂ ਦੇ ਵੱਲੋਂ ਦਿੱਤੇ ਗਏ ਸੀ। ਤਾਂ ਇਸ਼ਕ ਦੇ ਵਿੱਚ ਰਿਸਕ ਜੋ ਕਿ ਸੁਦੇਸ਼ ਕੁਮਾਰੀ ਦੇ ਨਾਲ ਉਹਨਾਂ ਦਾ ਗੀਤ ਸੀ ਔਰ ਮਿਸ ਪੂਜਾ ਦੇ ਨਾਲ ਉਹਨਾਂ ਦਾ ਇੱਕ ਗੀਤ ਆਇਆ ਔਰ ਜਿਨ੍ਹਾਂ ਨੂੰ ਰਜਮਾ ਪਿਆਰ ਲੋਕਾਂ ਦੇ ਵੱਲੋਂ ਦਿੱਤਾ ਗਿਆ। ਆਵਾਜ਼ ਪੰਜਾਬ ਦੀ ਵਿੱਚ ਪਰਫਾਰਮ ਕਰਕੇ ਲੋਕਾਂ ਦੇ ਦਿਲਾਂ ਦੇ ਵਿੱਚ ਛਾਈ ਸੀ ਡਿੰਪਲ ਰਾਜਾ। ਸੁਦੇਸ਼ ਕੁਮਾਰੀ ਦੇ ਨਾਲ ਜੇਕਰ ਗੱਲ ਕਰੀਏ ਤਾਂ ਕਈ ਗੀਤ ਉਹਨਾਂ ਦੇ ਆ ਚੁੱਕੇ ਨੇ। ਸਾਲ ਸੋਲ੍ਹਵਾਂ, ਇਸ਼ਕ ਵਿੱਚ ਰਿਸਕ ਹੋਵੇ, ਤਾਂ ਇਸ ਤਰੀਕੇ ਦੇ ਕਈ ਗੀਤ ਉਹਨਾਂ ਦੇ ਵੱਲੋਂ ਦਿੱਤੇ ਗਏ ਨੇ ਔਰ ਇਸ ਤੋਂ ਇਲਾਵਾ ਵੀ ਕਈ ਪਪੂਲਰ ਗੀਤ ਉਹਨਾਂ ਦੇ ਵੱਲੋਂ ਦਿੱਤੇ ਗਏ ਜਿਨ੍ਹਾਂ ਵੱਲੋਂ ਲੋਕਾਂ ਨੂੰ ਕਾਫੀ ਪਿਆਰ ਦਿੱਤਾ ਗਿਆ। ਤਾਂ ਡਿੰਪਲ ਰਾਜਾ ਦਾ ਦੇਹਾਂਤ ਹੋ ਚੁੱਕਾ ਹੈ ਔਰ ਆਪਣੇ ਪਰਿਵਾਰ ਦਾ ਇਕਲੌਤਾ ਕਮਾਉਣ ਵਾਲਾ ਸੀ ਔਰ ਅ, ਜਿਸ ਸਮੇਂ ਰੌਸ਼ਨ ਪ੍ਰਿੰਸ ਅਤੇ ਰੁਪਿੰਦਰ ਹਾਂਡਾ ਚਰਚਾ ਦੇ ਵਿੱਚ ਆਉਂਦੇ ਨੇ ਆਵਾਜ਼ ਪੰਜਾਬ ਦੀ ਤੋਂ, ਤਾਂ ਉਸੇ ਸਮੇਂ ਡਿੰਪਲ ਰਾਜਾ ਵੀ ਉਸੇ ਸ਼ੋਅ ਦੇ ਵਿੱਚ ਹੁੰਦੇ ਨੇ। ਉਹਨਾਂ ਦੀ ਆਵਾਜ਼ ਵੀ ਲੋਕਾਂ ਦੇ ਵੱਲੋਂ ਕਾਫੀ ਪਸੰਦ ਕੀਤੀ ਜਾਂਦੀ ਹੈ ਔਰ ਅ, ਇਸ ਤੋਂ ਬਾਅਦ ਰਿਐਲਿਟੀ ਸ਼ੋਅ ਤੋਂ ਬਾਅਦ ਅ, ਲਗਾਤਾਰ ਉਹਨਾਂ ਦੀਆਂ ਕੈਸਟਾਂ ਮਾਰਕੀਟ ਦੇ ਵਿੱਚ ਆਉਂਦੀਆਂ ਨੇ ਜਿਨ੍ਹਾਂ ਨੂੰ ਲੋਕਾਂ ਦੇ ਵੱਲੋਂ ਰਜਮਾ ਪਿਆਰ ਦਿੱਤਾ ਜਾਂਦਾ ਹੈ। ਤਾਂ ਦੇਹਾਂਤ ਦੀ ਖਬਰ ਆ ਰਹੀ ਹੈ ਜਿਸ ਕਰਕੇ ਅ, ਪੰਜਾਬੀ ਸੰਗੀਤ ਜਗਤ ਦੇ ਵਿੱਚ ਇੱਕ ਤਰੀਕੇ ਦੇ ਨਾਲ ਸੋਗ ਦੀ ਲਹਿਰ ਫੈਲ ਗਈ ਹੈ, ਕਿਉਂਕਿ ਅ, ਪੰਜਾਬੀ ਸੰਗੀਤ ਜਗਤ ਦਾ ਜਾਣਿਆ ਪਛਾਣਿਆ ਨਾਮ ਸੀ ਔਰ ਅ, ਕਈ ਹਿੱਟ ਗੀਤ ਉਹਨਾਂ ਦੇ ਵੱਲੋਂ ਦਿੱਤੇ ਗਏ, ਚਾਹੇ ਸੁਦੇਸ਼ ਕੁਮਾਰੀ ਹੋਵੇ, ਚਾਹੇ ਅ, ਮਿਸ ਪੂਜਾ ਹੋਵੇ, ਤਾਂ ਮਿਸ ਪੂਜਾ ਦੇ ਨਾਲ ਵੀ ਉਹਨਾਂ ਦੇ ਕਈ ਹਿੱਟ ਗੀਤ ਸਾਹਮਣੇ ਆਉਂਦੇ ਨੇ ਔਰ ਇਸ ਤੋਂ ਇਲਾਵਾ ਵੀ ਕਈ ਗੀਤ ਸੋਲੋ ਉਹਨਾਂ ਦੇ ਵੱਲੋਂ ਗਾਏ ਗਏ ਜਿਹੜਾ ਵੱਲੋਂ ਅ, ਜਿਨ੍ਹਾਂ ਨੂੰ ਲੋਕਾਂ ਵੱਲੋਂ ਕਾਫੀ ਪਸੰਦ ਕੀਤਾ ਗਿਆ। ਤਾਂ ਮਿਸ ਪੂਜਾ ਦੇ ਨਾਲ ਮਿੱਤਰਾਂ ਦੀ ਬਾਂਹ ਫੜ ਕੇ ਇੱਕ ਗੀਤ ਉਹਨਾਂ ਦਾ ਆਇਆ ਸੀ ਜਿਹੜਾ ਕਾਫੀ ਲੋਕਾਂ ਦੇ ਵੱਲੋਂ ਪਸੰਦ ਕੀਤਾ ਗਿਆ। ਇਸ ਤੋਂ ਇਲਾਵਾ ਜਾਗਰਣ ਦੇ ਵਿੱਚ ਪਰਫਾਰਮ ਉਹਨਾਂ ਦੇ ਵੱਲੋਂ ਕੀਤਾ ਗਿਆ ਸੀ। ਕਈ ਜਗਰਾਤਿਆਂ ਦੇ ਵਿੱਚ ਜਾਂਦੇ ਸੀ, ਮਾਤਾ ਰਾਣੀ ਦੀਆਂ ਭੇਟਾਂ ਵੀ ਉਹਨਾਂ ਦੇ ਵੱਲੋਂ ਗਾਈਆਂ ਜਾਂਦੀਆਂ ਸੀ, ਤਾਂ ਉਹ ਵੀ ਲੋਕਾਂ ਦੇ ਵੱਲੋਂ ਕਾਫੀ ਪਸੰਦ ਕੀਤੀਆਂ ਗਈਆਂ ਸੀ। ਫਿਲਹਾਲ ਸੰਗੀਤ ਜਗਤ ਨੂੰ ਇੱਕ ਵੱਡਾ ਝਟਕਾ ਹੈ ਔਰ ਉੱਥੇ ਦੂਸਰੇ ਪਾਸੇ ਪਰਿਵਾਰ ਲਈ ਇੱਕ ਵੱਡਾ ਸਦਮਾ, ਕਿਉਂਕਿ ਪਰਿਵਾਰ ਦਾ ਇਕਲੌਤਾ ਕਮਾਉਣ ਵਾਲਾ ਜੀ ਇਸ ਦੁਨੀਆ ਤੋਂ ਕੂਚ ਕਰ ਗਿਆ ਹੈ ਔਰ ਜਿਸ ਨਾਲ ਪਰਿਵਾਰ ਸਦਮੇ ਦੇ ਵਿੱਚ ਹੈ। ਦੱਸ ਦਈਏ ਕਿ ਡਿੰਪਲ ਰਾਜਾ ਪਠਾਨਕੋਟ ਦਾ ਰਹਿਣ ਵਾਲਾ ਸੀ ਔਰ ਦਿਲ ਦਾ ਦੌਰਾ ਪੈਂਦਾ ਹੈ, ਜਿਸ ਤੋਂ ਬਾਅਦ ਹਸਪਤਾਲ ਦੇ ਵਿੱਚ ਲਿਜਾਇਆ ਵੀ ਜਾਂਦਾ ਹੈ, ਪਰ ਆਖਰੀ ਸਮਾਂ ਆ ਚੁੱਕਾ ਸੀ। ਡਾਕਟਰਾਂ ਦੇ ਵੱਲੋਂ ਵੀ ਵਾਹ ਪੇਸ਼ ਲਗਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਬਚਾਇਆ ਨਹੀਂ ਜਾ ਸਕਿਆ ਡਿੰਪਲ ਰਾਜਾ ਨੂੰ ਔਰ ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ।